ਨੇੜੇ ਰਹਿ ਨੇੜੇ ਰਹਿ ਹਾਂ ਚੱਕ ਕੇ ਉੱਤੇ ਹੋ ਉੱਤੇ ਹੋ ਉੱਤੇ ਹੋ ਉੱਤੇ ਤੇ ਕੋਈ ਨਾ ਉੱਤੇ ਰਹਿ ਉੱਤੇ ਰਹਿ ਹਾਂ
ਉੱਤੇ ਹੀ ਰਹਿ ਉੱਤੇ ਉੱਤੇ ਹੀ ਰਹਿ ਕੱਟਣਾ ਮਾਰ ਲਈ।
ਪਰੇ ਭੱਜੂ ਪਰੇ। ਫੜ ਗਿਆ ਖਿੱਚ ਹਾਂ। ਟਾਈਟ ਕਰ ਟਾਈਟ ਖੜਾ ਹੋ ਜਾ।
ਗਿਆ ਉਹ।
ਜਾਊ ਹੁਣ ਪਾਟੀ ਨਹੀਂ ਛੱਡਣਾ ਸੀ ਜਾਂ ਜਾਂ ਪਾਟੀ ਨਹੀਂ ਛੱਡਦਾ।
ਪੂਰਾ ਅੱਜ ਕਹਿੰਦਾ 6 ਸਾਲਾਂ ਬਾਅਦ ਗਰਾਊਂਡ ਭਰਿਆ ਮੇਰੇ ਵੀਡੀਓ 6 ਸਾਲਾਂ ਬਾਅਦ। ਨਹੀਂ ਇੱਥੇ ਚਿੜੀ ਚੂਕਦੀ ਸੀ, ਮੁੰਡੇ ਸਾਰੇ ਬਾਹਰ ਚਲੇ ਗਏ, ਅੱਜ ਦੁਬਾਰੇ ਇਕੱਠੇ ਹੋਏ ਨੇ।
ਹਾਂ ਬਾਈ।
ਪੁਰਾਣੇ ਖੁੰਡ ਨਹੀਂ ਇਹ ਨਵੇਂ ਖੁੰਡਾ, ਪੁਰਾਣਾ ਇੱਕ ਖੁੰਡਾ ਉਹ ਬੈਠਾ।
ਹਾਂ।
ਹਾਂ।
ਤੇ ਅੱਜ ਮਿਹਨਤ ਸਟਾਰਟ ਆ ਬਾਈ, ਤੇ ਜਿਹੜੇ ਵੀ ਭਰਾਵਾਂ ਨੇ ਲਾਉਣੀ ਆ ਤਾਂ ਜਰੂਰ ਆਇਓ, ਅੱਜ ਪੜਾਕੇ ਪੈਣਗੇ। ਅੱਜ ਬਲੌਗ ਦੇਖਿਓ, ਸਾਰੇ ਰੇਡਰ ਹੀ ਨੇ, ਜਾਫੀ ਨਹੀਂ ਹੈਗੇ ਅੱਜ, ਸਾਰੇ ਰੇਡਰ ਹੀ ਫਿਰਦੇ ਨੇ ਜਾਫੀ ਥੋੜੇ ਫੱਟੜ ਹੋਏ ਫਿਰਦੇ ਨੇ।
ਮੈਂ ਜਾਤੀ ਇਕੱਲਾ
ਦੇਖੀ ਜਾਇਓ ਫਿਰ, ਮੈਚ ਲੱਗਣਾ ਵਧੀਆ। ਕਿਉਂ ਸਾਜੂ?
ਹਾਂ, ਅੱਜ ਮੈਚ ਵੀ ਲਾਵਾਂਗੇ ਆਪਾਂ।
ਹੂੰ।
ਆਪਣੇ ਅੱਜ ਬਲੌਗ ਬਣਾਉਣਾਗਾ ਆਪਾਂ।
ਤੇ ਬਲੌਗ ਬਣੂਗਾ ਬਈ ਵਧੀਆ ਦੇਖੀ ਜਾਇਓ
ਮੁੰਡੇ ਆਪਣੇ ਪੂਰੇ ਫਿੱਟ ਹੋਏ ਫਿਰਦੇ ਆ ਸਾਰੇ। ਥੋੜੀ ਇਹਨਾਂ ਦੀ ਲਵਾ ਕੇ ਮਿਹਨਤ, ਉਦੋਂ ਬਾਅਦ ਫਿਰ ਕਰਾਉਣੇ ਆ ਜ਼ੋਰ ਮੁੰਡਿਆਂ ਦਾ।
ਹਾਂ
ਆ ਸਾਡਾ ਬਾਈ ਬਾਈ ਇੱਧਰ ਦੇਖੀ ਕਿਵੇਂ ਆ ਬਾਈ, ਫਿਰ ਲਾਉਣੀ ਆ ਮਿਹਨਤ ਇੱਕ ਤੀ ਠੋਕ ਕੇ?
ਹਾਂ ਹਾਂ
ਬਾਈ ਬਾਈ ਦਾ ਥੋੜਾ ਢਿੱਡ ਥੋੜਾ ਜਿਹਾ ਵਧਿਆ ਹੋਇਆ, ਬਾਈ ਕਹਿੰਦਾ ਇੱਕ ਤੀ ਪੂਰਾ ਫਿੱਟ ਹੋ ਜਾਣਾ, ਕਰਦਾ ਆ ਕੰਮ ਕਹਿੰਦਾ ਸਿਰਾ ਇੱਕ ਤੀ।
ਘਟਾ ਦੇਣਾ ਬਸ
ਇਹ ਬਾਈ ਵੀ ਕਹਿੰਦੇ ਖੇੜੇ ਤੇ ਜਾਂਦਾ ਰਿਹਾ ਪਹਿਲੀਆਂ 'ਚ, ਪੁਰਾਣਾ ਪਲੇਅਰ ਅੱਜ ਕਹਿੰਦੇ ਪੁੱਜੇ ਨੇ ਅੱਜ ਪਲਾਰੇ। ਹਾਂ ਬਾਰੂ।
ਹਾਂਜੀ।
ਕੀ ਆ ਫਿਰ ਹਿਸਾਬ ਕਿਤਾਬ? ਅੱਜ ਜਾਫੀ ਕੱਲਾ ਹੀ ਆ, ਰੇਡਰ ਅੱਜ 5-6 ਆ।
ਕੁਛ ਨਹੀਂ ਹੁੰਦਾ।
ਗੋਡਿਆਂ ਤੇ ਕਰੇਗਾ ਨਹੀਂ?
ਇਹ ਉਹਦੇ ਪਾਸੇ ਡਿੱਗਦੇ ਦੇਖੀ ਮੈਂ।
ਬਾਅਦ ਦੇਖ ਲੈਨੇ ਆ, 10-15 ਮਿੰਟਾਂ ਤੁਹਾਨੂੰ ਦਿਖਾਉਂਦੇ ਆ ਮੈਚ ਫਿਰ ਦੇਖਦੇ ਆ ਕੀ ਬਣਦਾ ਆ।
ਜਾਂ ਬਾਈ ਯਾਰ ਦੀ ਇਹਦਾ ਦੇਖੀ ਦਾ ਫਿਰ ਇੱਕ ਫੇਰ ਡਿੱਗਣਗੇ
ਕੇਲੋਂ ਵਾਲਾ, ਹਾਂ ਵੀ ਕੇਲੋਂ ਵਾਲਾ ਕੀ ਕਹਿਣਾ ਚਾਹੁੰਦਾ?
ਵਧੀਆ ਬਾਈ ਵਧੀਆ, ਮਿਹਨਤ ਲੱਗਦੀ ਆ।
ਵਧੀਆ ਬਾਈ ਪੂਰੇ ਰੰਗਾਂ ਦਾ ਖਿਡਾਰੀ
ਪੂਰੀ ਫਿੱਟ ਹੋਣ ਲੱਗੇ ਹੋਏ ਆ।
ਹਾਂ, ਫਿਰ ਇੱਕ ਤੇ ਸਾਪੇ ਲਈ ਖੇਡਣਾ ਨਾ?
ਛਾਪੇ ਲਈ ਖੇਡਾਂਗੇ, ਹਾਂ ਬਾਈ ਪੱਕੇ ਹਾਂ ਪੱਕੇ ਜਿੱਥੇ ਛਾਪਾ ਖੇਡੂਗਾ ਉੱਥੇ ਹੀ ਛਾਪੇ 'ਚ ਖੇਡਾਂਗੇ।
ਪੱਕੇ ਤੌਰ ਤੇ ਖੇਡੂ ਮੁੰਡਾ ਕਹਿੰਦੇ ਸਾਪੇ ਦੇ ਲਈ, ਪ੍ਰੂਫ ਇਹਦੇ ਬਣ ਜਾਣੇ ਆ। ਹਾਂ, ਇਹ ਬਾਰੂ ਦਾ ਕਹਿੰਦੇ ਛੋਟਾ ਭਰਾ ਬਣ ਕੇ ਖੇਡੂ ਇੱਕ ਤੀ ਸਾਪੇ ਦੇ ਲਈ।
ਹਾਂ ਬਾਈ ਹਾਂ ਬਾਰੂ ਨਾਲ ਛਾਪੇ 'ਚ ਹੀ ਖੇਡਾਂਗੇ ਪੱਕਾ, ਪ੍ਰੂਫ ਸਾਰੇ ਬਣ ਗਏ।
ਹਮ, ਇੱਕ ਦੋ ਪ੍ਰੂਫ ਰਹਿੰਦੇ ਆ ਤੇਰੇ, ਉਹ ਵੀ ਬਣ ਜਾਣੇ ਆ।
ਹਾਂ ਹਾਂ ਬਾਈ
ਤੈਨੂੰ ਲੈ ਕੇ ਦਿੰਨੇ ਇੱਥੇ ਜਗ੍ਹਾ ਮਾੜੀ ਮੋਟੀ, ਫਿਰ ਇੱਥੇ ਹੀ ਰੱਖਣਾ ਮੁੰਡਾ ਕਹਿੰਦੇ ਇਹ ਪੱਕਾ। ਹਾਂ ਵੀ ਸੋਨੀ।
ਹਾਂਜੀ।
ਕੀ ਸਮਾਚਾਰ ਆ?
ਸਮਾਚਾਰ ਜਮਾ ਓਕੇ ਵੀਰੇ।
ਅੱਜ ਮੁਸਕਾਨ ਆ ਚਿਹਰੇ ਤੇ, ਅੱਜ ਕਹਿੰਦੇ ਰੌਣਕਾਂ ਆਈਆਂ ਚਿਹਰੇ ਤੇ ਅੱਜ ਗਰਾਊਂਡ 'ਚ ਦੇਖ ਕੇ ਬੰਦੇ।
ਇੱਧਰ ਦਿਖਾ ਦੇ ਰੌਣਕਾਂ ਤਾਂ ਰਾਹ 'ਚ ਬਣੀ ਆਈ ਹੈ ਜਿਹਨੂੰ ਮਜ਼ਾ ਆਇਆ ਜੀ
ਉਹ ਐ ਕਰਦਾ ਸੀ ਵੀ ਸਾਈਕਲ ਛੱਡ ਕੇ ਆਇਆ ਦੁਕਾਨ ਤੇ ਮੈਂ ਤੇ ਮਕੈਨਿਕ ਦੇ ਉਹ ਤਾਂ ਹੈ।
ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ, ਲਓ ਵੀ ਕਹਿੰਦੇ ਇੱਕ ਬਹੁਤ ਤਕੜੀ ਚੀਜ਼ ਦਿਖਾਉਣੀ ਆ ਤੁਹਾਨੂੰ, ਜ਼ੂਮ ਕਰਕੇ ਦਿਖਾਵਾਂਗੇ।
ਹੋਰ ਹੀ ਕਾ ਕਰੇ
ਆਹ ਦੇਖੋ ਬਾਈ ਇਹ ਆ ਸਖਤ ਮਿਹਨਤਾਂ।
ਇਹ ਵੀ ਅੱਗੇ ਵਾਲਾ ਅੱਗੇ ਹੋ ਗਏ ਨੂੰ ਬਈ ਚਾਰ ਦਿਨ ਲਾਉਂਦੇ ਨੂੰ ਚਾਰ ਦਿਨ ਹੋ ਗਏ ਲਾਉਂਦੇ ਨੂੰ ਤਾਂ ਹੀ
ਬਾ ਫਿੱਟ ਹੋਈ ਜਾਂਦਾ।
ਲਵਾ ਲਵਾ ਬਾਈ ਤੂੰ ਤੂੰ ਕਰਿਆ ਕਰ ਜੂਨੇ ਸਾਰੇ ਨੂੰ ਪਹਿਲਾਂ।
ਐਸਾ ਹੋ ਗਿਆ ਮੈਂਟੂ ਲਵਾਊ ਵਾਰਮ ਅਪ ਕਰਾਉਣਾ ਲਵਾ ਆਮਣੇ ਅੱਛਾ ਜਾ ਚਲੋ ਚਲੋ ਐਸਾ ਹੀ ਲਵਾਓ।
ਮੈਂਟੂ ਅੱਜ ਲਵਾਊਗਾ ਬਈ ਪ੍ਰੈਕਟਿਸ ਐਕਸਰਸਾਈਜ਼ ਲਵਾਉਣਗੇ ਬਈ ਮੁੰਡੇ ਦੇਖੀ।
ਇਹ ਓਏ ਜਿੱਥੇ ਤੇ ਆਹ ਲੱਗੂ ਬਾਉਂਡਰੀ ਆਪਣੀ ਇਸ ਦਾ ਆਪਾਂ ਟਾਇਰ ਮਾਰ ਦਾਂਗੇ ਅੱਜ। ਫਿਰ ਪਤਾ ਲੱਗ ਜੂ ਵੀ ਇੱਥੋਂ ਆਏ ਆ।
ਕਿਉਂ ਜਿੰਨ ਫੱਟਾ ਪੂਰਾ ਹੂੰ।
ਪੂਰਾ।
ਕਿਉਂ ਬਈ ਫੱਟਾ ਰੇਡਰ ਰੇਡਰ ਵੱਧ ਨੇ ਬਈ ਆ ਰੇਡਰ ਹੀ ਫਿਰਦੇ ਨੇ ਸਾਰੇ।
ਰੇਡਰ ਵੱਧ ਜਾਫੀ ਘੱਟ ਨੇ। ਆ ਜਿਹੜੇ ਫਿਰਦੇ ਸੀ ਤਿੰਨ ਜਾਫੀਆਂ
ਆ ਦੇ ਕਿਉਂ ਬਈ ਫੱਟਾ ਰੇਡਰ ਕਿ ਜਾਫੀ?
ਹਾਂ ਨਾ ਜਾਫੀ।
ਇੱਕ ਜਾਫੀ ਮਿਲਿਆ ਬਈ ਬਾਕੀ ਦੇ ਸਾਰੇ ਰੇਡਰ ਹੀ ਨੇ। ਬਾਕੀ ਹੋਰ ਵੀ ਦੇਖਦੇ ਆ ਤੁਹਾਨੂੰ ਦਿਖਾਵਾਂਗੇ।
ਖੇਡ ਲੋ ਜਿਹਦੇ ਜਿਹਦੇ ਚ ਮਾੜੀ ਮੋਟੀ ਜਾਨ ਬਚੀ ਆਪਦੀ ਜਿੰਨੀ ਜਿੰਨੀ
ਲੈ ਵੀ ਰੇਡ ਪਈ ਆ ਗਿਆਨੀ ਦੀ ਚੌਲਾਂ ਵਾਲੇ ਦੀ।
ਗਿਆਨੀ ਆ ਗਿਆ ਜੌਲਾਂ ਦੀ ਧਰਤੀ ਦਾ। ਸਾਰਾ ਗਾਹਾਂ ਭੈਣ ਨੇ ਬਨਸਪਤੀ ਜਾਣਾ। ਮੈਂ ਤਾਂ ਘੁੰਮ ਜਾ ਵਧੀਆ
ਸਾਰੇ ਇਧਰ ਤਕੜੇ ਹੀ ਰੇਡਰ ਨੇ।
ਰੇਡਰ ਪੂਰੇ ਵਧੀਆ ਨੇ ਤਿੰਨੇ। ਜਾਫੀ ਵੀ ਚਾਰੇ ਵਧੀਆ ਨੇ। ਆਏ ਕਹਿੰਦੇ ਅੱਜ ਨਾਸੀ ਧੂੰਆਂ ਲਿਆਉਣਾ ਰੇਡਰ ਦੇ ਰੇਡਰ ਕਹਿੰਦੇ ਜਾਫੀਆਂ ਦੇ ਲਿਆਉਣਾ। ਚੱਲ ਚੱਲ।
ਲੈ ਵੀ ਲੈ ਵੀ ਛੋਟੂ ਦੀ ਰੇਡ ਪੈ ਰਹੀ ਆ।
ਇਹ ਗੰਨੀ ਗਲਤ ਲਾਈ ਆ ਸਾਨੂੰ ਸੱਜੀ ਲਾ ਪੁਰਾਣੀ।
ਉੱਤੇ ਰਹਿ ਬਾਹਾਂ ਖੋਲ ਕੇ ਰੱਖ ਹੱਥ ਨਾਲ
ਉੱਤੇ ਹੀ ਰਹਿ ਉੱਤੇ ਹੀ, ਉੱਤੇ ਹੀ।
ਕੋਈ ਨਾ ਕੋਈ ਉੱਤੇ ਰਹਿ ਹਾਂ
ਧੱਕਾ ਸਾਹਮਣੇ ਉੱਤੇ ਹੀ ਰਹਿ ਮੂਹਰੇ ਕਰ ਹੋ ਜਾ।
ਕੀ ਹੋਇਆ ਕਰ ਮੂਹਰੇ
ਨਹੀਂ ਨਹੀਂ ਮੁੜ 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 ਵੀਰੇ ਕੋਈ ਨਾ ਖੜਾ ਰਹਿ। ਨਾ ਨਾ ਖੜਾ ਤਾਂ ਤੂੰ ਲਈ ਵੀਰੇ
ਨਹੀਂ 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 ਲੱਗਿਆ ਸਾਡੇ ਵੀ ਨਹੀਂ ਲੱਗਿਆ ਬਾਹਰੂ ਕੋਈ।
ਤੂੰ ਹਲਦਾ ਕਾ ਹੁੰਦਾ ਪਿੱਛੇ ਦੇਖ
ਮੈਂ ਸੱਟ ਤੋਰ ਨਾਲ ਯਾਰ ਤੂੰ ਆਹ ਹੱਥ ਮਾਰ ਰਿਹਾ।
ਆ ਲੈੜ ਦਾ ਹਿੱਲਾ।
ਨੇੜੇ ਰਹਿ ਮੂਹਰੇ ਕਿੱਥੇ ਖੜਾ? ਨੇੜੇ ਰਹਿ। ਨੇੜੇ ਰਹਿ ਹਾਂ ਚੱਕ ਕੇ ਉੱਤੇ ਹੋ।
ਉੱਤੇ ਹੋ ਜਾ ਉੱਤੇ ਰਹਿ।
ਉੱਤੇ ਹੋ ਕੋਈ ਨਾ ਉੱਤੇ ਰਹਿ।
ਫੜ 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 ਗਿਆ। ਉੱਠ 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 ਗਿਆ।
ਉੱਤੇ ਰਹਿ ਹਾਂ।
ਉੱਤੇ ਹੀ ਰਹਿ। ਉੱਤੇ ਉੱਤੇ ਹੀ ਰਹਿ ਕੱਟ ਨਾ ਮਾਰ ਲਈ।
ਪਰੇ ਭੱਜੂ ਪਰੇ।
ਕਰ ਜਾ ਆਪਣੇ ਬਾਹਰ ਆ, ਬਾਹਰ ਆ, ਬਾਹਰ ਆ।
ਲੈਣ ਕਿੱਥੇ ਹਾਂ
ਆ ਦੇ।
ਭੈਣ ਦਨੇ ਆ ਬਾਹਰ ਹੀ ਨਿਕਲੀ ਜਾਂਦਾ।
ਡਰਿਆ ਤੇ ਬਾਹਰ ਹੀ ਨਿਕਲੀ ਜਾਣਾ।
ਲਗਾ ਮਾਰੋ ਨਾ ਲਗਾ।
ਨੇੜੇ ਰਹਿ ਜੂ ਨੇ।
ਬੱਲੇ ਬੱਲੇ।
ਨਹੀਂ ਭੱਜਿਆ ਕਰ ਤੇਜ਼ ਥੋੜਾ ਫੜ ਕੇ ਫਿਰ ਹਾਂ। ਧੱਕਾ ਦੇ ਸੋਨੀ। ਖਿੱਚ ਤੇਰੇ ਨੂੰ। ਨਹੀਂ ਨਹੀਂ ਮੁੜ।
ਜਾਓ ਕੋਈ ਲਵਾਈ ਨਾ।
ਆ ਛੱਟੀ ਤੋਰ ਲੋ ਕਿਸੇ ਪਾਸੇ ਨੂੰ।
ਹੋਰ।
ਮੂਰੇ ਰਹਿ ਵੀਰੇ।
ਤੋਰ ਲਾ ਜੀ ਇੱਧਰ।
ਵੀਰੇ ਹੱਥ ਲਾਊ ਮੂਰੇ ਰਹਿ। ਹਾਂ ਗੁੱਡ ਫੜ ਗਿਆ। ਟਾਇਟ ਰਹਿ। ਬਾਹਰ ਮਾਰ। ਟਾਇਟ ਰਹਿ ਬਾਹਾਂ ਝਾੜੀ।
ਉੱਤੇ ਹੀ ਰਹਿ ਉੱਤੇ ਚੜ ਕੇ ਰਹਿ। ਚੜ ਕੇ ਰਹੀ।
ਐ ਨਾ ਇੱਧਰ ਨੂੰ ਭੱਜ ਲੈ ਇੰਨੀ ਜਗ੍ਹਾ ਇੱਧਰ ਨੂੰ ਹਾਂ।
ਨਾ ਨਾ ਕਿਤੇ ਨਹੀਂ ਜਾਂਦਾ ਧੱਕਾ ਦੇ। ਹਾਂ ਬਗਾ
ਕੱਟ ਨਾ ਵਾਲੇ ਮਾਰ। ਉਨੇ ਹੀ ਹੰਬੇਗਾ।
ਤੂੰ ਇੱਥੇ ਕੀ ਕਰਦਾ?
ਤੂੰ ਆਉਣਾ ਜੂ ਨੇ ਇੱਥੋਂ ਦਾ।
ਮੈਂ ਤੈਨੂੰ ਆਉਣਾ
ਚੱਲ ਚੱਲ ਪਿੱਛੇ ਕਰਤੀ ਲੈਣਾ।
ਫੜ ਗਿਆ ਖਿੱਚ ਹਾਂ।
ਹਾਂ ਉਹਦੀ ਰੇ।
ਟਾਇਟ ਕਰ ਟਾਇਟ ਖੜਾ ਹੋ ਜਾ।
ਗਿਆ ਉਹ।
ਜਾਊ ਪਾਟੀ ਨਹੀਂ ਛੱਡਣਾ ਸੀ ਜਾਂ ਪਾਟੀ ਨਹੀਂ ਛੱਡਦਾ।
ਉੱਠ ਜਾ ਉੱਠਣਾ। ਆਮਣੇ ਬੈਠ ਗਿਆ ਹੁੰਦਾ ਨਾ।
ਕੰਨੀ ਘੁਮਾਈ ਯਾਰ।
ਆਮਣੇ ਯਾਰ।
ਚਲੋ ਉਹਦੇ ਮੂਰੇ ਹੋ ਜਾ ਮੂਰੇ ਹੋ। ਓਏ ਅਮਨੇ।
ਕੈਂਚੀ ਗਾਟ ਕਰ ਕੈਂਚੀ ਕਰ ਪਾ ਕੈਂਚੀ ਦਾ ਮੋੜ ਦੇ ਕੈਂਚੀਆਂ ਦਾ ਛੱਟ ਕੱਟੇ ਦਾ ਛੱਟੇ ਬਣ
ਯਾਰ
ਮੂਰੇ ਰਹਿ ਜੂ ਮੂਰੇ।
ਉੱਥੇ ਹੈ ਤਾਂ ਹੈਗਾ ਬਿੱਲਾ ਕੋਚ ਤੂੰ ਇੱਥੇ ਲੋਟ ਇੱਥੇ ਲੋਟ ਆ ਤੂੰ ਹੋ ਕੇ
ਬਿੱਲਾ ਤਾਂ ਹੈ ਨਹੀਂ ਉੱਥੇ ਬਿੱਲਾ ਕਿੱਥੇ ਜਾਂਦਾ?
ਖਿੱਚ ਗਿਆ ਹਾਂ ਖਿੱਚ ਗਿਆ।
ਉੱਠ ਗਿਆ ਉੱਠ ਗਿਆ
ਉੱਠ ਲੱਕ ਦੇ ਹੋ ਜਾ।
ਅੱਜ ਲਾਇਆ ਸੀ ਮੈਂ ਤਾਂ ਉਹਨੂੰ ਹਾਂ ਹੁਣ ਕੀ ਹੋ ਗਿਆ?
ਕੋਈ ਨਹੀਂ ਇਹਦਾ ਬਾੜੇ ਬੂੜੇ ਲਾਉਣੇ ਆ। ਇੱਕ ਇੱਕ ਪਾਲੋ ਹੋਰ ਆ ਹੰਬ ਗਏ।
ਆ ਫਿਰ ਬੰਬ ਟੈਪ ਪਿਆ। ਤੇ ਤੂੰ ਭੈਣ ਚੋਦ ਤੂੰ ਫੋਨ ਲਾਇਆ ਸੀ ਪਹਿਲਾਂ ਤੂੰ ਉਹਨੂੰ ਤੂੰ ਤਾਂ ਨੰਬਰ ਨਹੀਂ ਮੰਗਿਆ ਕਿਸੇ ਤੋਂ।
ਇੱਕ ਇੱਕ ਪਾਲੋ ਰੇਡਰ ਕਹਿੰਦੇ ਰੇਡਰਾਂ ਦੇ ਤਾਂ ਨੱਕ ਮੁੜ ਗਏ ਓਏ।
ਫਿਰ ਤੈਨੂੰ ਮੈਂ 20 ਵਾਰ ਗੱਲ ਸਮਝਾਈ ਇਹਨੂੰ ਤੂੰ ਮੈਸੇਜ ਕਰੇ ਤਾਂ ਉਹਦੇ ਕੋਲੇ ਹੀ ਬੈਠਾ ਸੀ।
ਹੁਣ ਹੁਣ ਰੇਡਰ ਖੜੇ ਆ ਜੱਫਿਆਂ 'ਚ।
ਹੁਣ ਜਾਫੀ ਪਾਉਣ ਲੱਗ ਗਏ।
ਹੁਣ ਜਾਫੀ ਕੌਡੀਆਂ ਪਾਉਂਦੇ ਨੇ।
ਬਾਰੂ ਆ ਜਾ।
ਰੇਡਰ ਕਹਿੰਦੇ ਸਾਡਾ ਮੂੰਹ ਕੁੱਟਿਆ ਇਹਨਾਂ ਨੇ ਪਹਿਲਾਂ ਹੁਣ ਦੱਸਣੇ ਆ ਵੀ ਥੱਪੜ ਮਾਰ ਕੇ ਐਂ ਫੜਨਾਗਾ।
ਚਾਰਾਂ ਰੇਡਰ ਖੜੇ ਨੇ
ਇਹ ਕਹਿੰਦੇ ਥੱਪੜ ਹੀ ਲਾਉਣੇ ਆ ਬਾਕੀ ਦੇਖਦੇ ਆ ਕੀ ਬਣਦਾ ਹੁਣ।
ਮੈਂ ਛਾਂਡਾ ਬਿੱਲਾ
ਇਹ ਕਹਿੰਦੇ ਲਗਾ ਲੂਗਾ ਮਿੱਟੀ ਮੁੱਟੀ ਮਾਰ ਲਈ ਇਹਨਾਂ ਨੇ।
ਹੂੰ ਹੂੰ।
ਤੇ ਬੂਥਾ ਹੀ ਕੁੱਟਣਾ ਕਹਿੰਦੇ ਅੱਜ।
ਆ ਜਾ ਬਾਰੂ ਓਏ।
ਦੱਸਣੇ ਹੀ ਆ ਵੀ।
ਹੇ ਲੈ ਵੀ ਬਾਰੇ ਨੂੰ ਲਲਕਾਰਦੇ ਆ। ਬਾਰੂ ਨੂੰ ਲਲਕਾਰਦੇ ਆ।
ਬਾਰੂ ਆ ਆ ਗਿਆ ਆ ਗਿਆ।
ਆ ਗਿਆ ਬਾਰੂ ਆ ਗਿਆ।
ਬਸ ਟੱਚ ਨਾ ਲਵਾਇਓ
ਦੱਸ ਦੋ ਇਹਨੂੰ ਕਿਵੇਂ ਥੱਪੜ ਮਾਰ ਦਿੰਦੇ ਆ। ਆ ਫਾ ਢੇਰੀਆਂ ਤੱਕ ਮਾਰਦਾ ਜਾਂਦਾ ਟਟੂਆ ਯਾਰ।
ਹਾਂ ਇਹ ਇਹ।
ਤੇਜ਼ ਆ ਇਹਦਾ ਜਲੰਧਰੀ ਤੇਜ਼ ਆ।
ਹਾਂ
ਕੰਨੀ ਬਲਟਾ ਲਿਆ ਕਰੋ ਬਸ।
ਇਹ ਚੁੰਬਕੀ ਜਾਫੀ ਆ ਗਿਆ ਰੇਡ ਪਾਉਣ। ਲੈ ਹੂੰ ਭੱਜ ਗਿਆ ਭੱਜ ਗਿਆ। ਬਾਰੂ।
ਟੀਕਾ ਵੀ ਸੱਦ ਲਿਆ ਇਹਨਾਂ ਨੇ।
ਗਿਆਨੀ ਟਾਈਟ ਰਹਿਣਾ। ਲੱਗ ਗਿਆ ਗਿਆਨੀ ਖੜਦਾ ਹੁਣ ਧੂੰਆਂ ਕੱਢ ਦੇ ਗਿਆਨੀ ਤੈਨੂੰ ਦੱਸਤਾ। ਹਾਂ।
ਹੈ?
ਇੱਥੇ ਰੱਖ ਅਰੇ ਅਰੇ।
ਤੇ ਬੱਖੀਆਂ ਘੁੱਟ
ਬਾਰੂ ਜ਼ੋਰ ਲਾ ਗਿਆ। ਹੋ ਗਿਆ
ਹੁਣ ਤਾਂ ਜਾਊ ਹੁਣ ਤਾਂ ਜਾਊ ਹੁਣ ਜਾਊ।
ਫੜ ਲਿਆ।
ਗਿਆਨੀ ਰੱਖ ਟਾਈਟ ਕਰਕੇ।
ਗੁੱਟ ਤੇ ਹੀ ਬਣਾਊ ਗੁੱਟ ਤੋਂ। ਬੱਲੇ। ਵਾਹ ਏ।
ਹਾਂ ਹਾਂ।
ਥਾਪੀ ਲੈ ਵੀ ਉਂਗਲਾਂ ਖੜੀਆਂ ਹੁੰਦੀਆਂ।
ਉਂਗਲਾਂ ਖੜੀਆਂ ਹੋ ਗਈਆਂ।
ਆ ਜਾ ਬਈ ਇੱਧਰ ਆ ਜਾ ਵਿੱਚ ਆ ਜਾ ਚੱਲ ਮੈਂ ਆਉਣਾ ਇੱਧਰ।
ਲਾਇਆ ਤਾਂ ਵਧੀਆ ਸੀ।
ਪਾ ਰਿਹਾ।
ਛੋਟਾ ਬਣਾਈ ਮਿੰਨੀ।
ਅਮਣਾ ਕੌਡੀ ਪਾ ਰਿਹਾ। ਲੱਗ ਗਿਆ ਜੱਫਾ
ਇਹ ਰੇਡਰ ਤਾਂ ਨੌ ਦੇ ਹੀ ਹੈ ਜਾਫੇ ਵੀ ਲਾਉਂਦੇ ਆ ਸਾਰੇ।
ਹਾਂ।
ਇਹ ਜਾਫੀ
ਆਪਣੇ ਦਸ ਕੇ ਵੀਰ ਬੈਠੇ।
ਹਾਂ
ਤੇ ਗੁੱਡੂ।
ਪੂਰਾ ਅੱਜ ਕਹਿੰਦਾ 6 ਸਾਲਾਂ ਬਾਅਦ ਗਰਾਊਂਡ ਭਰਿਆ ਮੇਰੇ ਵੀਰੋ 6 ਸਾਲਾਂ ਬਾਅਦ। ਨਹੀਂ ਇੱਥੇ ਚਿੜੀ ਚੂਕਦੀ ਸੀ। ਮੁੰਡੇ ਸਾਰੇ ਬਾਹਰ ਚਲੇ ਗਏ ਅੱਜ ਦੁਬਾਰੇ ਇਕੱਠੇ ਹੋਏ ਨੇ।
ਹਾਂ ਬਈ।
ਪੁਰਾਣੇ ਖੁੰਡ ਨਹੀਂ ਨਵੇਂ ਖੁੰਡ ਆ ਪੁਰਾਣਾ ਇੱਕ ਖੁੰਡ ਆ ਉਹ ਬੈਠਾ।
ਹਾਂ
ਟੀਕਾ ਵੀ ਖੜਾ ਉਹਦੇ ਨੂਰਾ ਨੂਰਾ ਮੁਹੰਮਦ
ਹਾਂ ਜਿਹਦੇ ਟੀਮ ਨੇ ਉਹ ਲਾਲ ਕੱਛੇ ਉਧਰ ਪਿੱਠ ਕਰੀ ਬੈਠਾ ਮੁੰਡਾ
ਹੋ ਵਾਗਾ
ਮੁਹੰਮਦ ਨੂਰਾ
ਹਾਂ ਉਹ ਸੀ
ਹੂੰ
ਨੂਰ ਮੁਹੰਮਦ ਵੀ ਪਹੁੰਚ ਗਏ
2012 ਦੇ ਵਰਕੇ ਫੋਲ ਕੇ ਦੇਖੋ ਜਿਹਨੇ ਨੂਰਾ ਨੂਰੇ ਦੇ
ਇਹੋ ਜੀ ਪਨੀਰੀ ਖਾਣੀ ਆ ਹੁਣ ਇਹੋ ਜੀ
ਹੂੰ
ਜੱਫੇ ਦੇਖਣੇ ਹੋਏ। ਹਾਂ। 2012 13 ਦੇ ਵਰਕੇ ਫੋਲੋ ਫੇਰ ਪਤਾ ਲੱਗੂ ਵੀ ਨੂਰਾ ਕਿਹੜੀ ਸ਼ਹਿ ਦਾ ਨਾਂ ਸੀਗਾ ਉਹ ਦਿਖਾ ਦੇ ਨੂਰਾ। ਲਾਲ ਰੈੱਡ ਟੀ ਸ਼ਰਟ ਦੇ ਵਿੱਚ ਖੜਾ ਜਿਹਦਾ ਢਿੱਡ ਹੀ ਦਿੰਦਾ ਕੱਲਾ ਉਹ ਨੂਰਾ ਗਾ ਬਾਈ।
ਹੋ ਦੇ ਰੈੱਡ ਟੀ ਸ਼ਰਟ ਵਾਲਾ।
ਹਾਂ। ਇਹ 12 13 ਚ ਬਾਹਲੀ।
ਆ ਬਾਰੂ ਕੋਈ ਨਹੀਂ
ਆ ਲੈ ਬਾਰੂ ਨੂੰ ਲਲਕਾਰੀ ਜਾਂਦੇ ਆ ਬਈ।
ਖੜਦਾ ਕਾਹਤੋਂ ਸਤਨਾਮ ਦਾ ਹੁਣ ਫੜੂ ਤੈਨੂੰ ਇਹ।
ਮੇਰਾ ਤਾਂ ਕੱਟ ਹੀ ਛੋਟੇ ਛੋਟੇ ਬਣਾਈ ਜਾਂਦਾ।
ਇਹ ਲੱਕੜਾਂ ਹੁਣ ਚਪਾਟੇ ਲਾਉਣਗੇ।
ਸਪਾਟੇ ਲਾਉਣਗੇ?
ਜਿਹੜੇ ਤੇਰਾ ਕੈਂਪਰ ਚੱਕ ਲਿਆ ਕਰ ਉਹ
ਹਾਂ ਉਹ ਲਾ ਲਿਆ ਜ਼ੋਰ ਇਹਨਾਂ ਨੇ।
ਦੇਖੋ ਬਈ ਹੁਣ ਇੱਥੇ ਸਪਾਟੇ ਲੱਗਣਗੇ।
ਟਾਂਗਾ ਵਾਲਾ ਟਾਂਗਾ ਵਾਲਾ ਕੈਂਪਰ ਚੱਕ ਲਿਆ ਕਰ ਉਰੇ।
ਮੈਂ ਵੀ ਆ ਜਾਓ ਜਿਹਦਾ ਜਿਹਦਾ ਜ਼ੋਰ ਹੋ ਗਿਆ ਆ ਜਾਓ ਇੱਧਰ ਨੂੰ ਹੁਣ।
ਹੂੰ ਆ ਕੋਚ ਸਾਹਿਬ।
ਆਦਾ ਪਰਾਂ ਰੱਖ ਦੇ ਵਿਚਾਲੇ ਤੇਰਾ
ਕਿੱਥੇ ਗਿਆ ਸੋਨੀ?
ਇੱਥੇ ਨਹੀਂ ਬਸ ਇੱਕ ਇੱਕ ਤਾਂ ਕੌਡੀ ਪਾਉਣੀ ਉਹਨਾਂ ਨੇ।
ਤੂੰ ਨਹੀਂ ਤਾਂ ਹਟ ਗਿਆ ਵੀ ਉਹ ਫਿਰਦਾ ਦੇ। ਰੇਡ ਹੀ ਨਹੀਂ ਪਾਉਂਦਾ। ਟਾਇਰ ਦਾ ਬਹਾਨਾ ਲਾ ਕੇ ਲਾਉਣਾ।
ਨਹੀਂ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ ਬਾਈ ਹੁਣ ਨਹੀਂ।
ਲੈ ਬਈ।
ਨਹੀਂ ਰਹੀਆਂ ਨੂਰੇ ਉਹ ਗੱਲਾਂ ਨਹੀਂ ਰਹੀਆਂ ਜਿਹੜੀਆਂ 12 13 ਚ। ਜੇ ਕਹਿੰਦੇ ਨੂਰੇ ਦਾ ਕੁੱਲਾ ਕਹਿੰਦੇ ਨਾ ਖਿੱਚਿਆ ਜਾਂਦਾ ਨੂਰਾ ਅੱਜ ਇੰਗਲੈਂਡ ਦੀ ਧਰਤੀ ਤੇ ਬੈਠਾ ਹੁੰਦਾ।
ਹਾਂ
ਨੂਰੇ ਦਾ ਕੁੱਲਾ ਖਿੱਚਿਆ ਗਿਆ ਸੀ ਤਾਂ ਹੋ ਗਿਆ। ਹੂੰ।
ਨੀਵੀਂ ਪਾ ਕੇ ਡਾਹ ਨਾ ਮਾਰ
ਬਾਰੂ।
ਨਾ ਲੱਗ ਜਾ ਸਾਲਾ ਜਦੀ ਮੈਨੂੰ ਆਪ ਕਰੀ ਜਾਂਦਾ
ਇੱਧਰ ਮਗਰ ਭੈਣ ਨੇ ਕੀ ਕਰੀ ਜਾਂਦੇ ਆ?
ਹੂੰ
ਪਾ ਬਗਲ ਚ ਹੱਥ।
ਜਾਵੇ ਨਾ ਹੁਣ।
ਪਰਾਂ ਚੱਕ ਦੋ ਡੰਡ ਵਾਲਾ ਬਾਬੇ
ਲਵੇ ਰਹਿ ਰਵੇ।
ਜਾ ਭੱਜਿਆ ਨਹੀਂ ਕੋਈ।
ਫੜ ਗਿਆ।
ਇੱਧਰ ਮਗਰ ਇੱਧਰ ਮਾੜਾ ਨੀਟੇ ਤੋਂ ਪੁੱਛ ਕੀ ਗੱਲਬਾਤ ਹੋ ਗਈ। ਨੀਟੇ ਕੀ ਹੋ ਗਿਆ ਇੱਥੇ ਜੇ?
ਹਾਂ ਬਈ।
ਹੋਏ ਤੇ ਕੁਛ ਨਹੀਂ ਹੋਇਆ ਵੀਰੇ ਕਹਿ ਨਹੀਂ ਸਕਦੇ ਇਹ ਪਰਸਨਲ ਗੱਲਾਂ ਨੇ ਜਿੱਦਾਂ ਪਬਲਿਕ ਨਹੀਂ ਕਰ ਸਕਦੇ।
ਹੈਂ? ਮਾੜਾ ਮੈਨੂੰ ਪਤਾ ਲੱਗਿਆ। ਨਹੀਂ ਕੰਮ ਕਿਹੜਾ ਹੋ ਗਿਆ ਊਂ।
ਪੂਰਾ ਕੰਮ ਪੂਰਾ ਫਰੈਗਨੈਂਸ ਇੱਥੇ ਇਹੋ ਜਿਹੀ ਆਈ ਆ ਨਾ ਜਿਹੜੀ ਕਿ ਦੱਸ ਨਹੀਂ ਸਕਦੇ।
ਗਵਾਰੀ ਡਾਦੀ ਐ। ਆਹ ਕੰਮ ਨਾ ਕਰੋ ਯਾਰ।
ਧੱਕਾ ਬਾਜੀ ਭਾਜੀ ਧੱਕਾ
ਕੰਮ ਹੋ ਗਿਆ ਪੈਂਚਰ ਲੀਕ ਹੋ ਗਏ ਤੇ।
ਆ ਬੈਠੇ ਬਈ ਆਪਣੇ।
ਨਾ ਧੱਕਾ ਭਾਜੀ
ਜਾ
ਆਹ ਦੇ ਇੱਧਰ ਧੱਕਾ ਕਹਿੰਦੇ ਇਕੱਲੇ।
ਭਾਜੀ ਧੱਕਾ ਕਰ ਲੈਣਾ
ਬੀਬੀ ਨਜੀਰਾ ਦੀ ਕੁੜੀ ਨਾਲ ਧੱਕਾ।
ਧੱਕਾ ਮਰ ਗਿਆ।
ਲੈ ਯਾਰ।
ਆਈ ਮਾੜਾ ਜਿਹਾ ਬਾਈ।
ਉਹ ਨਾ ਓਏ। ਆਹ ਪਹਿਲਾਂ ਹੀ ਵੱਡਾ ਉਹਨਾਂ ਨੇ।
ਹੈ ਜੱਸੀ ਅੱਜ ਕੱਲੇ ਆ ਫਰਿਆ ਹੋਇਆ ਭਾਈ।
ਹਾਂ। ਬਾਈ ਯਾਰ ਭਾਈ
ਤੇ ਬਿਠਾਤੇ ਸਾਰੇ ਲਪੇਟਦੇ ਅੱਜ ਹਰਖਿਆ ਫਿਰਦਾ ਸੀ। ਉਹ ਬੈਠਿਆ ਦੇ।
ਹੈ ਪਾਣੀ ਦੇ
ਹੱਥ ਖੜੇ ਕਰਾ ਦੇ।
ਹੱਥ ਖੜੇ।
ਪਾਣੀ ਦੇ ਇਹ ਹੋ ਗਿਆ ਆਏ ਰੋਟੀ ਪਾਣੀ ਖਾ ਲਈ ਯਾਰ ਫਿਰ 5 ਵਜੇ
ਇੱਧਰ ਜਿਹਨੂੰ ਨਾ ਬੈਠਿਆ ਦੋ ਬੰਦਿਆਂ ਕੋਲ ਇੱਥੇ ਜੇ ਕੰਮ ਗਲਤ ਹੁੰਦਾ।
ਹੂੰ
ਭੁੱਖ ਲੱਗੇ ਜੀ
ਇੱਥੇ ਕੰਮ ਗਲਤ ਹੋਇਆ ਪਹਿਲਾਂ ਆਹ ਏਰੀਏ 'ਚ।
ਮੋਬਾਈਲ ਵੀ ਆ ਨਿੱਕਰ ਚ ਕੈਪਸੂਲ ਕੱਢ ਲਿਆ ਓਏ ਆ ਗਈ
ਇੱਧਰ ਡੇਂਜਰ ਜ਼ੋਨ।
ਲੈ ਵੀ ਮਿਹਨਤ ਲੱਗ ਗਈ ਮੁੰਡਿਆਂ ਦੀ ਤੇ ਹੁਣ ਲੱਗ ਗਏ ਸਪਾਟੇ ਚੱਲ ਪਏ।
ਆਏ ਨਹੀਂ ਬਰਾਬਰ ਮਾਰਨੇ ਪੈਣੇ ਆ, ਦੋ ਦੋ ਮਾਰੋ।
ਮਾਰੂ ਮਾਰੂ ਪਹਿਲੇ 100 ਕੱਲੇ ਹੀ।
ਬਾਰੂ ਕਿੰਨੇ ਮਾਰੇਗਾ?
ਪੰਜ ਪੰਜ ਸੌ ਮਾਰੋ ਪੰਜ ਪੰਜ ਸੌ। ਬਾਰੂ ਦਾ ਕੱਲ੍ਹ ਦਾ ਰਿਕਾਰਡ ਵੀ ਇੱਕ ਹਜੇ ਤੱਕ ਟੁੱਟਿਆ ਨਹੀਂ ਹੈਗਾ ਕਿਸੇ ਤੋਂ 67 ਸੌ ਮਾਰੇ ਨੇ ਜਿਹੜੇ।
ਹਾਂ ਬਈ ਬਾਰੂ ਨੇ ਕੱਲ 67 ਪੁਸ਼ਅਪ ਮਾਰੇ
ਵਿਊ ਬਹੁਤ ਆ ਗਿਆ ਉਹਨੂੰ ਵਿਊ ਬਾਰੂ ਦਾ ਟੱਪਿਆ ਫਿਰਦਾ ਕਹਿੰਦਾ 300 ਲਾਈਕ ਆ ਗਿਆ 250 ਵਿਊ ਆ ਗਿਆ।
ਹੂੰ।
250 ਵਿਊ 300 ਲਾਈਕ।
ਇਹ ਕਿੱਧਰ ਨੂੰ ਗੱਲ ਜਾਂਦੀ ਹੈ
ਮਾਰ ਕੇ ਦੋਨੀ। ਬਦਲਾ ਤੁਸੀਂ ਭੈਣ ਦੇ ਯਾਰ।
ਆਈ ਕਰਦਾ ਬਾਰੂ ਓਏ।
ਖਤਮ ਅੱਜ ਕੰਮ
ਛੱਡ ਨਹੀਂ 5 500 ਰੁਪਏ ਸਿੱਟੋ।
ਓਏ ਮੈਂ ਨਾ ਮੈਂ ਕਾਹਦੇ ਮਾਰੂੰਗਾ ਜਿਵੇਂ ਇਹਨੂੰ ਕੁਛ ਹੋ ਗਿਆ
ਕੀ ਹੋ ਗਿਆ ਓਏ?
ਬੁਰਾ ਹਾਲ ਹੋ ਗਿਆ।
ਹੈਂ?
ਹੱਥ ਬਾਹਰ ਰੋਟੀ ਨਹੀਂ ਖਾਣੀ।
ਕਿਉਂ?
ਹੋਰ ਯਾਰ।
ਤੇ ਮੈਂ ਡਿੱਗਿਆ ਫਿਰਦਾ।
ਸਾਲੇ ਉਹਦਾ ਲੰਗਰ ਦੇਖ ਕੇ ਛੱਡਦੇ ਨਹੀਂ ਹੈਗੇ ਜਦੋਂ ਦੁਪਹਿਰੇ 2 ਵਜੇ ਹੋਵੇ 4 ਵਜੇ ਹਰ ਇੱਕ ਲੰਗਰ ਤੇ ਪਹੁੰਚ ਜਾਂਦੇ ਆ। ਹੁਣ ਸਾਲੇ ਕਹਿੰਦੇ ਆ ਕੰਮ ਨਹੀਂ ਹੁਣ ਕਹਿੰਦੇ ਜ਼ੋਰ ਨਹੀਂ ਤੂੰ ਕੀ ਖਾਧਾ ਸੀ ਤੇਰੀ ਬੱਖੀ ਭਰ ਗਈ।
ਉਹ ਅੱਜ ਵੀ ਬੜਾ ਕੁਛ ਹੋ ਗਿਆ ਇੱਥੇ ਤੱਕ ਉਲਟੀ ਆਊ ਨਾ ਓਏ ਓਏ। ਉਹ ਪੱਟਾ ਜਿਹੜੀ ਵੀ
ਇਹਨੇ ਰੋਟੀਆਂ ਗਲਤ ਖਵਾ ਦੇ ਲੱਸੀ ਪੀ ਲਈ ਉਹਦੇ ਕਰਕੇ ਉਲਟੀ ਵਾਂਗੂ ਹੋਇਆ ਪਿਆ
ਉਹ ਲੱਸੀ ਬੜੀ ਪੀਣੀ
ਕੋਈ ਨਹੀਂ ਕਰ ਲੋ ਉਲਟੇ ਤੁਹਾਨੂੰ ਰੋਕਦਾ ਕੋਈ ਇੱਥੇ ਕਰਿਆ ਹੋ ਜਾ ਕੇ।
ਹੂੰ
ਫੇਰ ਆ ਜਾ
ਹੁਣ ਨੀ
ਆ ਬਾਈ ਸੂਣੀ ਲਾਈ ਜਾਂਦਾ ਟਾਇਰ। ਗਰਾਊਂਡ ਲੱਗ ਗਈ। ਲੈ ਬਈ ਮਿਹਨਤ ਚੱਲੀ ਜਾਂਦੀ ਆ ਵਧੀਆ ਸਾਰਿਆਂ ਦੀ। ਸਾ ਵੀ ਚੜੋ।
ਚੜਨਾ ਰੱਸਾ ਚਲੋ ਇਸ ਵਾਰ ਰੱਸਾ ਚੜਨਾ
ਬਾਰੂ ਹਰਖਿਆ ਫਿਰਦਾ ਬਾਰੂ ਚੜੂ
ਰੱਸੇ ਨਾਲ ਸਪ੍ਰਿੰਟਾਂ ਲਾ ਲਓ ਪੰਜ ਪੰਜ।
ਸਪ੍ਰਿੰਟਾਂ ਬਾਅਦ ਚੋਂ ਲਾਉਨੇ ਆ ਉਹਦਾ ਰਿਲੈਕਸ ਵਾਲੀਆਂ ਲਵਾਉਣੇ ਆ ਰੱਸਾ ਚੜੋ ਅੱਜ।
ਲੀਵਰ ਬਾਹਰ ਆ ਜੂ ਲੀਵਰ ਬਾਹਰ ਆ ਜੂ
ਹਾਂ।
ਹੂੰ
ਨਾ ਕੁਝ ਨਹੀਂ ਹੁੰਦਾ ਉਹ ਦੋ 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 ਵਾਰ ਚੜ ਜਾਓ ਬਾਹਲਾ ਨਹੀਂ ਦੋ ਦੋ ਵਾਰ ਰੱਸਾ।
ਦਿਲ ਗਲ ਚ ਆ ਗਿਆ ਬਾਹਰ ਆਊ। ਪੈਰ ਲੀਵਰ ਬਾਹਰ ਆ ਜੂ ਰੱਸੇ ਨਾਲ
ਇਹਦੀ ਮਿਹਨਤ ਲੱਗ ਗਈ। ਤੇ ਹੁਣ ਬਲੌਗ the and ਕਰਦੇ ਆ ਨਹਾਉਣ ਚੱਲੇ ਹੁਣ ਬਾਈ।
ਨਹਾਉਣਾ ਤਾਂ ਪਾਣੀ ਹੀ ਮੱਛਰ ਲੱਗ ਗਿਆ।
ਹਾਂ ਹੁਣ ਨਹਾਉਣ ਲੱਗ ਗਏ। ਬਲੌਗ ਦਾ ਹੰਡ ਹੁੰਦਾ ਇੱਥੇ ਹੂੰ
ਬਾਰੂ ਮੱਛਰ ਦੇ ਲੜ ਗਿਆ ਮੱਛਰ ਬਾਰੂ ਦੇ ਲੜ ਗਏ।
ਆ ਲੜੀ ਜਾਂਦਾ ਲੜੀ ਜਾਂਦਾ ਮੱਛਰ ਹੀ ਬਹੁਤ ਆ।
ਨਹਾਉਣਗੇ ਹੁਣ ਮੁੰਡੇ।
ਮੱਛਰ ਵਾਲਾ ਲੜੀ ਜਾਂਦਾ ਵੇ ਖਾਏ ਗੋਡਾਂ ਤੇ
ਹਾਂ ਮੱਛਰ ਹੈ ਹੀ ਬੜਾ ਯਾਰ।
ਬਾਕੀ ਕੱਲ ਨੂੰ ਤੁਹਾਨੂੰ ਇਦੂ ਤਗੜੇ ਹੀ ਹੋਰ ਦਿਖਾਵਾਂਗੇ।
ਹੋਰ ਆ ਗੋਡਾ ਗੋਡਾ ਹੁਣ
ਲਾਈਵ ਹੋ ਜਾ ਕਰਾਂਗੇ ਕੱਲ ਤੋਂ।
ਹੂੰ
ਗੰਗਾ ਜਲ ਪੈ ਗਿਆ ਉੱਤੇ।
ਲੈ ਬਈ।
ਭਾਂਦੇ ਯਾਰਾਂ ਨੇ ਟੂਟੀ ਛੋਟੀ ਜਿਹੀ ਲਾਈ ਇੱਧਰ ਹਨਾ
ਐ ਪੁੱਤ ਆਪਾਂ ਪਾਇਪ ਲਿਆਉਣਾ ਭੁੱਲ ਗਏ ਉਸਤਾਦ।
ਸਾਨੂੰ ਲਿਆਉਣੇ
ਦਿਮਾਗ ਨਹੀਂ ਵਰਕਦਾ ਹੈਗਾ
ਆ ਕਹਿੰਦਾ ਮੈਂ ਹੀ ਲਾਈ ਆ।
ਇਹਨੇ ਫੀਕੇ ਨੇ ਲਾਈ ਆ ਟੂਟੀ ਦਾ ਯੋਗਦਾਨ ਵੱਡਾ।
ਠੀਕ ਦੇ ਲਈ ਜਕਾਰਾ ਛੱਡ ਦੋ ਬੋਲੇ ਸੋ ਨਿਹਾਲ
ਸੋਹਣਿਆ ਹੋਲੇ
ਸਤਿ ਸ੍ਰੀ ਅਕਾਲ
ਇਹ ਪੁੰਨਦਾਨ ਹੀ ਨੇ ਇਹ ਖਿਡਾਰੀਆਂ ਵਾਸਤੇ।
ਬਾਥਰੂਮ ਤਾਂ ਉਹ ਵੀ ਚਾਲੂ ਨੇ।
ਹੂੰ
ਉਹ ਨੇ ਉਰਲੇ
ਫੀਕੇ ਕੱਲ ਬਾਥਰੂਮ ਖਿਲਾ ਦੇ ਯਾਰ।
ਹਾਂ
ਉਹ ਇੱਕ ਬਾਥਰੂਮ
ਖੜ ਜਾ
ਹਾਂ ਵੀਰੇ ਤੇ ਆਪਣੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਆਂ।
ਇਹਦਾ ਜੋੜ ਕੇ ਡੁੱਕੀ ਜਾਂਦਾ।
ਜੇ ਆਪਣਾ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ। ਮਿਹਨਤ ਲਵਾਇਆ ਕਰਾਂਗੇ ਵੀ ਹੁਣ ਦੱਬ ਕੇ। ਦੇਖੀ ਜਾਇਓ
ਬਾਕੀ ਆਏ ਆ ਬਾਈ ਹੁਣ ਮੁੰਡੇ ਆਪਣੇ ਕੋਲੇ ਆ ਗਏ ਇੱਕ ਮੁੰਡਾ ਕੇਲੋਂ ਵਾਲਾ ਆ ਗਿਆ ਉਹ ਤਾਂ ਆਪਣੇ ਲਈ ਖੇਡੂਗਾ ਪੱਕਾ। ਇੱਥੇ ਹੀ ਰਹਿਣਾ ਉਹਨੇ ਮੁੰਡੇ ਨੇ ਆਪਣੇ ਪਿੰਡ ਰਿਸ਼ਤੇਦਾਰੀ ਆ ਉਹਦੀ। ਮਾਸੀ ਕੋਲੇ ਰਿਹਾ ਕਰੂਗਾ। ਆਪਣੇ ਜੌਲ ਵਾਲੇ ਮੁੰਡੇ ਆ ਤੇ ਇੱਕ ਜੱਸੀ ਮਲੌਦ ਵਾਲਾ। ਦੋ ਚਾਰ ਪਲੇਅਰ ਹੋਰ ਆਪਣੇ ਕੋਲੇ ਇੱਥੇ ਪੱਕੇ ਹੀ ਰਹਿਣਗੇ ਜਿਹੜੇ। ਤੇ ਬਾਕੀ ਆਪਾਂ ਲਾਈਵ ਵੀ ਹੋਇਆ ਕਰਾਂਗੇ ਜੇ ਬਈ ਕੋਈ ਬੰਦਾ ਨਹੀਂ ਆ ਸਕਦਾ ਤਾਂ ਆਪਣੇ ਲਾਈਵ ਦੇਖ ਲਿਆ ਕਰੇ ਲਾ ਲਾ ਲਿਆ ਕਰੇ ਮਿਹਨਤ ਜਿੱਦਾਂ ਵੀ ਲਾਉਣੀ ਆ ਉਹਨੇ। ਬਾਕੀ ਜੇ ਕੋਈ ਪਲੇਅਰ ਆਉਣਾ ਚਾਹੁੰਦਾ ਸਾਡੇ ਕੋਲੇ ਬਈ ਕੰਟੈਕਟ ਕਰ ਲਵੇ ਸਾਡੇ ਨਾਲ ਰਹਿਣ ਦਾ ਪ੍ਰਬੰਧ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਕਰ ਦੇਣਾ। ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਕੋਈ ਪੈਸੇ ਦਾ ਲਾਲਚ ਨਹੀਂ ਜਮਾ ਬਿਲਕੁਲ ਫ੍ਰੀ ਮਿਹਨਤ ਲਵਾਵਾਂਗੇ ਆਪਾਂ ਬਾਈ ਜਿੰਨੀ ਕੁ ਆਉਂਦੀ ਆਪਾਂ ਨੂੰ।
ਓਕੇ ਬਾਈ ਧੰਨਵਾਦ।
ਬਾਏ ਬਾਏ।
ਮੈਂ ਤੇ ਖਾਏ ਹੁੰਦਾ।